ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਨੀ ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਨੀ ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਨੀ ਔਖੇ ਵੇਲੇ ਕੰਮ ਆਊਗਾ।
ਜਿਹੜੇ ਕਰਦੇ ਸਰੀਰ ਦੀ ਸੰਭਾਲ ਤੂੰ, 2 ਕੁਇੰਟਲ ਲੱਕੜਾਂ 'ਚ ਜਾਊਗਾ।
ਜਿਹੜੇ ਕਰਦਾ ਸਰੀਰ ਦੀ ਸੰਭਾਲ ਤੂੰ, 2 ਕੁਇੰਟਲ ਲੱਕੜਾਂ 'ਚ ਜਾਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ,
ਔਖੇ ਵੇਲੇ ਕੰਮ ਆਊਗਾ। ਹੋਰ ਬੱਚਾ ਸਾਰੇ ਠੀਕ ਹੋ?
ਹਾਂ ਬਾਬਾ ਜੀ ਠੀਕ ਆ।
ਹਾਂ, ਟਾਈਮ ਕੱਢ ਕੇ ਕਿ ਨਾ 2-4 ਮਿੰਟ ਭਜਨ ਪਾਠ ਕਰਿਆ ਕਰੋ, ਨਾਮ ਜਪਿਆ ਕਰੋ, ਹੋਰ ਕੁਛ ਨਹੀਂ ਕੰਮ ਆਂਦਾ।
ਸੱਤ ਬਚਨ।
ਹਾਂ, ਜਿਹੜਾ ਇਹ ਕਰੋਗੇ ਕਿ ਨਾ 2-4 ਮਿੰਟ ਜਾਪ, ਇਹੀ ਤੁਹਾਡੇ ਕੰਮ ਆਊਗਾ।
ਠੀਕ ਆ ਬਾਬਾ ਜੀ।
ਹਾਂ।
ਠੀਕ ਹੈ ਜੀ ਮਹਾਰਾਜ।
ਹਾਂ, ਹੁਣ ਦੱਸੋ ਬੱਚਾ, ਕਿਸੇ ਨੂੰ ਦੁੱਖ ਤਕਲੀਫ ਕੋਈ?
ਬਾਬਾ ਜੀ ਦੁੱਖ ਤਕਲੀਫ ਤਾਂ ਨਹੀਂ ਹੈਗੀ ਕੋਈ ਵੀ, ਬਸ ਇੱਕੇ ਕਮੀ ਆ, ਇੱਕੇ ਜ਼ਰੂਰਤ ਆ ਪੈਸੇ ਦੀ।
ਬੱਚਾ ਇਹ ਤਾਂ ਤੇਰੀ ਗੱਲ ਠੀਕ ਹੈ, ਪੈਸੇ ਨੂੰ ਤਾਂ ਰੱਖ ਤੂੰ ਸਾਈਡ ਤੇ, ਹੋਰ ਦੱਸ ਤੈਨੂੰ ਕੀ ਦੁੱਖ ਤਕਲੀਫ ਹੈ?
ਬੋਲ ਬੱਚਾ।
ਬਾਬਾ ਜੀ ਹੋਰ ਕੁਛ ਨਹੀਂ ਚਾਹੀਦਾ, ਬਸ ਜਿਹੜੇ ਪੈਸੇ ਆ ਸਾਈਡ ਤੇ ਰੱਖੇ ਨੇ ਇਹੀ ਚਾਹੀਦੇ ਨੇ ਮੈਨੂੰ ਤਾਂ।
ਨੀਚ ਪ੍ਰਾਣੀ ਬਾਬਾ ਜੀ।
ਕੋਈ ਗੱਲ ਨਹੀਂ ਬੱਚਾ, ਇਹ ਚ ਮੈਂ ਬੋਲਦੀ ਐ। ਮੋਹ ਮਾਇਆ ਤੋਂ ਦੂਰ ਰਹਿਣਾ ਪੈਂਦਾ ਹੈ ਬੱਚਾ, ਤਪੱਸਿਆ ਕਰਨੀ ਪੈਂਦੀ ਹੈ, ਭਜਨ ਕਰੋ। ਪੈਸਾ ਤਾਂ ਆਪਦੇ ਆਪ ਆਊ ਚੱਲ ਕੇ, ਤਾਂ ਹੱਥਾਂ ਦੀ ਮੈਲ ਹੁੰਦੀ ਹੈ।
ਸੱਤ ਵਚਨ ਬਾਬਾ ਜੀ।
ਹਾਂ, ਹੁਣ ਮੈਂ ਤੁਹਾਨੂੰ ਦੱਸਣ ਲੱਗਿਆ, ਜਿਹੜੀ ਮੈਂ ਹੁੰਦੀ ਹੈ ਇਹ ਬੰਦੇ ਨੂੰ ਪਿੱਛੇ ਲੈ ਜਾਂਦੀ ਹੈ, ਪਿੱਛੇ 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 ਹੀ ਲੈ ਜਾਂਦੀ ਹੈ। ਹਾਂ, ਜਿਹੜੀ ਤੂੰ ਕਹਿੰਦਾ ਮੈਨੂੰ ਮਾਇਆ ਦੀ ਘਾਟ ਹੈ, ਇਹ ਜਿਹੜੀ ਤੇਰੇ 'ਚ ਮੈਂ ਬੋਲਦੀ ਹੈ ਬੱਚਾ ਕਿ ਨਾ, ਇਹਨੇ ਦੂਰ ਕਰ ਰੱਖਿਆ ਤੈਨੂੰ, ਮਾਇਆ ਤੋਂ ਦੂਰ ਕਰ ਰੱਖਿਆ। ਇਹ ਸਾਰਾ ਮੈਂ ਦੀ ਬਿਮਾਰੀ ਹੈ। ਤੁਸੀਂ ਇਹ ਜ਼ਿੰਦਗੀ 'ਚ ਯਾਦ ਰੱਖੋ, ਆਪਦੇ 'ਚ ਮੈਂ ਨਾ ਬਣਨ ਦਿਓ। ਜਿਵੇਂ ਆਪਾਂ ਕੋਈ ਕੰਮ ਕਰਦੇ ਨੇ, ਇਹ ਕੰਮ ਮੈਂ ਕਰਿਆ ਨਾ, ਇਹ ਕੰਮ ਪਰਮਾਤਮਾ ਨੇ ਕਰਾਇਆ, ਮੈਂ ਇਹਨੂੰ ਉੱਥੋਂ ਕੱਟੋ। ਪਰ ਨਹੀਂ, ਆਪਣੇ 'ਚ ਬੋਲਦੇ ਆ ਵੀ ਆਹ ਕੰਮ ਮੈਂ ਕਰਿਆ। ਹੁਣ ਜੇ ਮੈਂ ਕਹਾਂ ਵੀ ਮੈਂ ਤੁਹਾਨੂੰ ਚੰਗੇ ਰਾਹ ਤੇ ਲਾ ਰਿਹਾ, ਨਾ, ਪਰਮਾਤਮਾ ਉੱਪਰਲੇ ਦਾ ਹੁਕਮ ਹੈ ਪਰਮਾਤਮਾ ਦਾ, ਬੰਦੇ 'ਚ ਮੈਂ ਨਹੀਂ ਬੋਲਣੀ ਚਾਹੀਦੀ ਕਿਸੇ 'ਚ ਵੀ।
ਸੱਤ ਬਚਨ ਬਾਬਾ ਜੀ।
ਹਾਂ, ਅੱਜ ਤੋਂ ਇਹ ਚੀਜ਼ ਦਾ ਤੁਹਾਨੂੰ ਜੋ ਸਮਝਾਇਆ, ਇਹ ਚੀਜ਼ ਤੇ ਧਿਆਨ ਦਿਓ। ਕੋਈ ਵੀ ਕੰਮ ਕਰਨਾ ਹੈ, ਵਿੱਚ ਮੈਂ ਇਹਨੂੰ ਪਿੱਛੇ ਕਰੋ, ਮੈਂ ਤਾਂ ਬਣਨੇ ਨਾ ਦਿਓ ਆਪਦੇ ਆਪ 'ਚ।
ਬੋਲੋ ਬਾਬਾ ਚਰਮਲਦਾਸ ਦੀ।
ਜੈ।
ਹਾਂ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਿਮਾਣੀ ਜਿੰਦੇ ਮੇਰੀਏ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਨੀ ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ,
ਔਖੇ ਵੇਲੇ ਕੰਮ ਆਊਗਾ।
ਹਰੇ ਰਾਮ ਹਰੇ ਰਾਮ।
ਲੈ ਭਗਤੋ, ਹੁਣ ਤੁਸੀਂ ਜਾਓ, ਜਿਹੜੇ ਮਹਾਰਾਜ ਜੀ ਨੇ ਪ੍ਰਵਚਨ ਸੁਣਾਏ ਨੇ ਉਹਨਾਂ ਤੇ ਅਮਲ ਕਰੋ।
ਮਹਾਰਾਜ ਬਾਬਾ ਜੀ, ਬਾਬਾ ਜੀ, ਜਿਹੜੇ ਤੁਸੀਂ ਪ੍ਰਵਚਨ ਦੱਸੇ ਨੇ ਜੀ ਵੀ ਮੈਂ ਦਾ ਤਿਆਗ ਕਰੋ, ਅਸੀਂ ਅੱਜ ਤੋਂ ਹੀ ਮੈਂ ਦਾ ਤਿਆਗ ਕਰਦੇ ਹਾਂ ਜੀ।
ਜਿਉਂਦੇ ਵਸਦੇ ਰਹੋਗੇ, ਸੁਖੀ ਰਹੋਗੇ। ਜਾਓ ਜਾਓ ਜਾਓ, ਜਿਉਂਦੇ ਵਸਦੇ ਰਹੋਗੇ, ਸੁਖੀ ਰਹੋਗੇ।
ਜਾਓ ਜਾਓ
ਹਰੇ ਰਾਮ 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 ਹਰੇ ਰਾਮ।
ਬਾਬਾ ਜੀ,
ਹਾਂ ਬੱਚਾ।
ਸੰਗਤ ਤਾਂ ਸਾਰੀ ਚਲੀ ਗਈ ਜੀ, ਤੁਸੀਂ ਇਹਨਾਂ ਨੂੰ ਇੰਨੇ ਪ੍ਰਵਚਨ ਸੁਣਾਤੇ ਜੀ, ਪਰ ਇੱਕ ਗੱਲ ਦੀ ਸਮਝ ਨਹੀਂ ਲੱਗੀ ਜੀ ਮੈਨੂੰ।
ਅੱਛਾ ਅੱਛਾ, ਹਾਂ
ਆ ਜਿਹੜੀ ਮੈਂ ਹੈ ਜੀ, ਮੈਨੂੰ ਇਹਦੇ ਬਾਰੇ ਚਾਨਣਾ ਪਾਓ ਜੀ।
ਬੱਚਾ, ਤੇਰੇ ਸਾਹਮਣੇ ਇੰਨੀ ਸੰਗਤ ਨੂੰ ਸਮਝਾਇਆ ਵੀ ਜਿਹੜਾ ਇਹ ਮੈਂ ਸ਼ਬਦ ਹੈ, ਇਹ ਬੰਦੇ ਨੂੰ ਜ਼ਿੰਦਗੀ 'ਚ ਦੁੱਖ ਤੋਂ ਬਿਨਾਂ ਹੋਰ ਕੁਛ ਨਹੀਂ ਦਿੰਦਾ।
ਸੱਤ ਵਚਨ, ਸੱਤ ਵਚਨ,
ਹਾਂ, ਉਹਦੇ ਕੰਮਾਂ ਤੋਂ, ਪੈਸੇ ਤੋਂ, ਹਰੇਕ ਚੀਜ਼ ਤੋਂ ਦੂਰ ਕਰਦਾ ਹੈ। ਤੈਂ ਇਹ ਤੋਂ ਕੀ ਲੈਣਾ?
ਸੱਤ ਵਚਨ।
ਤੂੰ ਐਂ ਕਰ, ਭਜਨ ਪਾਠ ਕਰ, ਆਪਦਾ ਸੇਵਾ ਕਰ, ਜ਼ਿੰਦਗੀ ਸਫਲ ਕਰ।
ਮਹਾਰਾਜ ਜੀ, ਨਾ ਜੀ ਨਾ ਨਾ, ਮੈਂ ਤਾਂ ਮੈਂ ਬਾਰੇ ਚਾਨਣਾ ਪਾਓ ਮਹਾਰਾਜ ਜੀ।
ਬੱਚਾ, ਜਿੱਦ ਨਹੀਂ ਕਰਦੇ ਹੁੰਦੇ, ਜਿੱਦ ਕਰੇ ਤਾਂ ਕੁਛ ਨਹੀਂ ਮਿਲਦਾ।
ਮਹਾਰਾਜ ਜੀ ਮੈਨੂੰ ਚਾਨਣਾ ਪਾਓ ਜੀ ਇਸ ਮੈਂ ਬਾਰੇ ਜੀ ਮਹਾਰਾਜ ਜੀ।
ਕੋਈ ਗੱਲ ਨਹੀਂ ਬੱਚਾ। ਲੈ ਬਾਬਾ, ਹੁਣ ਤਾਂ ਤੇਰੇ ਚੇਲੇ ਨੇ ਕਹਿਣਾ ਅੜੀ ਕਰ ਲਈ ਪੱਕੀ।
ਹਰੀ ਹਰੀ
ਹੁਣ ਜਿੰਨਾ ਚਿਰ ਇਹਨੂੰ ਮੈਂ ਦਾ ਗਿਆਨ ਨਹੀਂ ਕਰਾਂਦਾ, ਇਹਨੇ ਤਾਂ ਨਹੀਂ ਤੇਰਾ ਪਿੰਡਾ ਛੱਡਣਾ। ਇਹਦੇ ਮਨ 'ਚ ਕਹਿਣਾ ਗਲਤ ਗਲਤ ਵਿਚਾਰ ਜਾਣਗੇ ਵੀ ਪਤਾ ਨਹੀਂ ਮੇਰੇ ਗੁਰੂ ਨੂੰ ਕੁਛ ਆਉਂਦਾ ਨਹੀਂ ਹੈਗਾ, ਇਹ ਤਾਂ ਊਈਂ ਲੋਕਾਂ ਨੂੰ ਗਿਆਨ ਦੇਈ ਜਾਂਦਾ ਝੂਠਾ। ਇਹਨੂੰ ਕਹਿਣਾ ਜੇ ਤਾਂ ਗਿਆਨ ਮੈਂ ਦਾ ਨਾ ਕਰਾਇਆ ਤੇ ਤੇਰੇ 'ਤੇ ਇਹਨੂੰ ਸ਼ੱਕ ਹੋ ਜੂ, ਤੇਰੇ ਪ੍ਰਤੀ ਇਹਨੂੰ ਪੂਰੀ ਸ਼ੱਕ ਹੋ ਜੂਗੀ। ਇਹਦੇ ਮਨ 'ਚੋਂ ਸ਼ੱਕ ਨੂੰ ਕੱਢਣ ਵਾਸਤੇ ਇਹਨੂੰ ਮੈਂ ਦਾ ਗਿਆਨ ਕਰਾਉਣਾ ਪਊਗਾ। ਲੈ ਚੱਲ ਫਿਰ ਬਾਬਾ।
ਮਹਾਰਾਜ ਜੀ ਦੱਸੋ ਜੀ।
ਹਾਂ, ਐਂ ਕਹਿੰਦਾ ਦੀ ਬੱਚਾ, ਗੱਲ ਸੁਣ ਲੈ, ਤੈਨੂੰ ਇੱਕ ਸ਼ਰਤ ਮੰਨਣੀ ਪਊਗੀ ਮੇਰੀ।
ਸੱਤ ਵਚਨ ਜੀ। ਬਾਬਾ ਜੀ ਦੋ ਸ਼ਰਤਾਂ ਮੰਨੂ ਜੀ, ਪਰ ਚਾਨਣਾ ਪਾਓ।
ਬੱਚਾ, ਅੜੀ ਨਹੀਂ ਕਰਦੇ ਹੁੰਦੇ, ਦੇਖ ਲੈ, ਹਲੇ ਵੀ ਸੋਚ ਲੈ, ਤੇਰੇ ਲਈ ਟਾਈਮ ਹੈ।
ਮਹਾਰਾਜ ਜੀ ਮੇਰਾ ਤਨ ਮਨ ਧਨ ਤੁਹਾਡੇ ਹਵਾਲੇ ਹੈ ਜੀ।
ਅੱਛਾ ਚਲੋ ਕੋਈ ਗੱਲ ਨਹੀਂ ਬੱਚਾ, ਜੇ ਅੜੀ ਕਰੇ ਲਈ ਤੈਨੂੰ ਮੈਂ ਦਾ ਗਿਆਨ ਕਰਾ ਲੈਣਾ, ਪਰ ਉਹਦੇ ਪਿੱਛੇ ਤੈਨੂੰ ਇੱਕ ਦੋ ਦਿਨ ਭੁੱਖਾ ਵੀ ਰਹਿਣਾ ਪੈ ਸਕਦਾ ਹੈ।
ਸੱਤ ਵਚਨ ਜੀ ਮਹਾਰਾਜ। ਮਹਾਰਾਜ ਜੀ ਇੱਕ ਦਿਨ ਛੱਡੋ, ਦੋ ਦਿਨ ਛੱਡੋ ਜੀ, ਹਫ਼ਤਾ ਬਾਅਦ ਜਿੰਨਾ ਵੀ ਤੁਸੀਂ ਜਿਵੇਂ ਕਹੋਗੇ ਜੀ, ਮੈਨੂੰ ਉਸੇ ਰਾਹ ਮਨਜ਼ੂਰ ਹੈ ਜੀ।
ਹਾਂ,
ਸੱਤ ਵਚਨ
ਤੇ ਵੱਧ ਤੋਂ ਵੱਧ ਪੈਦਲ ਯਾਤਰਾ ਵੀ ਕਰਨੀ ਪੈ ਸਕਦੀ ਹੈ।
ਜੀ ਮਹਾਰਾਜ ਜੀ, ਮਨਜ਼ੂਰ ਹੈ।
ਐਂ ਸੋਚ ਲੈ ਵੀ ਕੰਡਿਆਂ ਤੇ ਤੁਰਨਾ ਪੈ ਸਕਦਾ, ਅੰਗਾਰਿਆਂ ਤੇ ਤੁਰਨਾ ਪੈ ਸਕਦਾ, ਤੁਰੇਗਾ?
ਸੱਤ ਵਚਨ ਮਹਾਰਾਜ ਜੀ।
ਚੱਲ ਫਿਰ ਬੱਚਾ, ਐਂ ਕਰ, ਆਪਣਾ ਲੋਟਾ ਚੱਕ ਉੱਥੋਂ ਅੰਦਰੋਂ ਚੱਕ ਲਿਆ ਭੋਰੇ ਚੋਂ।
ਮੈਂ ਚੱਕਦਾ ਜੀ, ਗੁਫਾ ਚੱਕਦਾ, ਪੂਰੇ ਚੱਕਦਾ।
ਹਾਂ ਚਲੋ, ਹਾਂ ਚੱਲ, ਤੈਨੂੰ ਅੱਜ ਮੈਂ ਦਾ ਗਿਆਨ ਕਰਾਏ ਲਿਆ ਨਾ।
ਸੱਤ ਵਚਨ ਜੀ ਮਹਾਰਾਜ, ਸੱਤ ਵਚਨ।
ਚੱਲ ਚੱਲ ਲਿਆ। ਹਰੀਓਮ ਹਰੀਓਮ।
ਚਲੋ ਮਹਾਰਾਜ ਤੁਸੀਂ ਚਲੋ, ਮੈਂ ਆ ਗਿਆ।
ਹਰੀ ਓਮ। ਹਰੇ ਰਾਮ।
ਹਰੇ ਰਾਮ।
ਹਰੇ ਰਾਮ।
ਹਰੇ ਰਾਮ।
ਮਹਾਂਪੁਰਸ਼ ਆਉਂਦੇ ਨੇ। ਮਹਾਰਾਜ ਬਾਬਾ ਜੀ, ਮਹਾਰਾਜ ਬਾਬਾ ਜੀ।
ਹਰੇ ਰਾਮ। ਜਿਉਂਦੇ ਵਸਦੇ ਰਹੋ, ਸੁਖੀ ਰਹੋ ਭਾਈ।
ਬਾਬਾ ਜੀ, ਤੁਹਾਡੇ ਪ੍ਰਵਚਨ ਸੁਣ ਕੇ ਮਨ ਨੂੰ ਬਹੁਤ ਸਕੂਨ ਮਿਲਿਆ ਜੀ। ਹੁਣ ਤੱਕ ਤੁਹਾਡੇ ਇਕੱਲੇ ਇਕੱਲੇ ਕਈ ਸ਼ਬਦ ਮੇਰੇ ਕੰਨਾਂ 'ਚ ਵੱਜ ਰਹੇ ਨੇ ਜੀ।
ਬੱਚਾ, ਸਾਡਾ ਤਾਂ ਜੀਭ ਹਿਲਾਣਾ ਕੰਮ ਹੈ, ਜਿਹੜਾ ਇਹ ਤੇ ਅਮਲ ਕਰੂਗਾ, ਅਸਰ ਕਰੂਗਾ, ਤਰਜੂਗਾ।
ਮੇਰੇ ਤਾਂ ਬਾਬਾ ਜੀ ਮਨ ਨੂੰ ਬਹੁਤ ਸ਼ਾਂਤੀ ਮਿਲੀ ਤੁਹਾਡੇ ਸ਼ਬਦ ਸੁਣ ਕੇ।
ਚਲੋ ਸੁਖੀ ਰਹੋ ਭਾਈ, ਜਿਉਂਦੇ ਵਸਦੇ ਰਹੋ ਬੱਚਾ।
ਪਰਮਾਤਮਾ ਭਲੀ ਕਰੇ ਭਾਈ।
ਹਾਂ।
ਹਰੇ ਰਾਮ।
ਹਰੇ ਰਾਮ।
ਹਰੇ ਰਾਮ।
ਹਰੇ ਰਾਮ। ਦੇਖ ਲੈ ਬੱਚਾ।
ਹਾਂਜੀ ਮਹਾਰਾਜ ਜੀ।
ਜਿਹੜਾ ਕਿ ਨਾ ਬੰਦਾ ਗੱਲਾਂ ਤੇ ਅਸਰ ਕਰਦਾ ਹੈ, ਹਾਂ, ਉਹਦੇ ਬੇੜੇ ਪਾਰ ਹੋ ਜਾਂਦੇ ਨੇ।
ਹਾਂਜੀ ਸਤ ਵਚਨ। ਹਰੇ ਰਾਮ। ਸਤ ਵਚਨ।
ਹਾਂ, ਤੈਨੂੰ ਕਿਹਾ ਸੀ ਵੀ ਤੈਂ ਕੀ ਲੈਣਾ ਮੈਂ ਤੋਂ, ਆਹ ਦੇਖ ਲੈ ਇਹਦੀ ਮੈਂ ਦੂਰ ਹੋ ਗਈ, ਇਹਦੇ ਕਾਹੇ ਦਾ ਘਾਟਾ ਨਹੀਂ ਰਹਿਣਾ, ਸਾਰੀ ਜ਼ਿੰਦਗੀ ਸੁਖੀ ਬਤੀਤ ਹੋਊਗੀ ਇਹਦੀ।
ਸਤ ਵਚਨ ਬਾਬਾ ਜੀ, ਮੈਂ ਫਿਰ ਇਸੇ ਚੀਜ਼ ਦਾ ਤਿਆਗ ਮੈਂ ਵੀ ਕਰੂੰਗਾ ਜੀ, ਮੈਂ ਵੀ ਪਾਉਣਾ ਚਾਹੁੰਦਾ ਚੀਜ਼ ਨੂੰ ਨਾ। ਮਹਾਰਾਜ ਜੀ।
ਚਲੋ ਬੱਚਾ, ਤੇਰੀ ਮਰਜ਼ੀ ਹੈ, ਕਰਾ ਦਿੰਨੇ ਤੈਨੂੰ ਮੈਂ ਦਾ ਗਿਆਨ।
ਸਤ ਵਚਨ ਮਹਾਰਾਜ।
ਵੱਧ ਅੱਗੇ ਨੂੰ।
ਸਤ ਵਚਨ।
ਹਰੇ ਰਾਮ।
ਹਰੇ ਰਾਮ।
ਹਰੇ ਰਾਮ।
ਹਰੇ ਰਾਮ।
ਹਰੇ ਰਾਮ।
ਹਰੇ ਰਾਮ।
ਹਰੇ ਰਾਮ। ਹਰੇ ਰਾਮ।
ਹਰੇ ਰਾਮ।
ਬੱਚਾ, ਭੀੜੇ ਰਸਤੇ ਦੁਖਦਾਇਕ ਹੁੰਦੇ ਨੇ।
ਸਤ ਵਚਨ ਬਾਬਾ ਜੀ।
ਹਾਂ।
ਹਰੇ ਰਾਮ।
ਉਹ ਪਰਾਂ ਹੋ ਲੈ, ਮੈਂ ਲੇਟ ਹੋ ਰਿਹਾਗਾ। ਮੂਰੇ ਪਸਾਰ ਪਸਾਰ ਤੁਰਦੇ ਨੇ ਬਾਹਾਂ, ਮੈਂ ਲੇਟ ਹੋ ਰਿਹਾਗਾ ਕੰਮ ਤੋਂ।
ਮਹਾਰਾਜ ਜੀ, ਮਹਾਰਾਜ ਜੀ ਠੀਕ ਹੋ?
ਠੀਕ ਆ ਹਾਂ ਠੀਕ ਆ ਬੱਚਾ, ਤੂੰ ਉਹ ਨਾ ਕਰ।
ਠੀਕ ਹੋ
ਠੀਕ ਆ, ਮੈਂ ਠੀਕ ਆ।
ਮਹਾਰਾਜ ਜੀ? ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਹੈਗੀ।
ਹਾਂ।
ਇਹ ਨੀਚ ਪ੍ਰਾਣੀ ਚੱਲ ਮੈਨੂੰ ਧੱਕਾ ਮਾਰ ਗਿਆ, ਕੋਈ ਚੱਕਰ ਨਹੀਂ ਜੀ, ਪਰ ਮਹਾਰਾਜ ਜੀ ਮਹਾਪੁਰਸ਼ ਤੁਹਾਨੂੰ ਧੱਕਾ ਦੇਗਾ। ਤੁਸੀਂ ਇੱਕ ਮਿੰਟ ਉਰੀ ਖੜੋ, ਮੈਂ ਹੁਣੇ ਆਇਆ ਮਹਾਰਾਜ ਜੀ, ਮੈਂ ਹੁਣੇ ਇਹਦਾ ਇਲਾਜ ਕਰਦਾ ਮਹਾਰਾਜ ਜੀ, ਮੈਨੂੰ ਜਾਣ ਦਿਓ ਮਹਾਰਾਜ ਜੀ, ਆਗਿਆ ਦਿਓ ਮਹਾਰਾਜ ਜੀ ਮੈਨੂੰ।
ਬੱਚਾ, ਬੱਚਾ ਆਪਦਾ ਕ੍ਰੋਧ ਸ਼ਾਂਤ ਕਰ। ਬੱਚਾ, ਆਪਦਾ ਕ੍ਰੋਧ ਸ਼ਾਂਤ ਕਰ, ਉਹ ਚ ਮੈਂ ਬੋਲਦੀ ਤੀ।
ਮਹਾਰਾਜ ਜੀ ਕਿਵੇਂ ਪਟਕਾ ਕੇ ਗਏ ਆਪਾਂ ਨੂੰ ਜੀ, ਮੇਰਾ ਕੋਈ ਚੱਕਰ ਨਹੀਂ ਮਹਾਰਾਜ ਜੀ।
ਬੱਚਾ, ਬੱਚਾ ਤੂੰ ਤੁਰ ਪੈ, ਉਹ ਚ ਮੈਂ ਬੋਲਦੀ ਤੀ। ਇਹੀ ਚੀਜ਼ ਦਾ ਮੈਂ ਤੈਨੂੰ ਗਿਆਨ ਕਰਾਉਣ ਵਾਸਤੇ ਤਾਂ ਤੁਰਿਆ ਹੋਇਆ ਤੇਰੇ ਨਾਲ।
ਸਤ ਵਚਨ
ਹਾਂ ਬੱਚਾ, ਆਪਦੇ ਆਪ ਨੂੰ ਠੰਡਾ ਕਰਨਾ ਸਿੱਖੋ।
ਮਹਾਰਾਜ ਜੀ, ਤੁਸੀਂ ਰੋਕਤਾ ਜੀ, ਮੈਂ ਉਹ ਬੰਦੇ ਨੂੰ ਹੁਣੇ ਠੀਕ ਕਰ ਦਿੰਦਾ।
ਕੋਈ ਗੱਲ ਨਹੀਂ ਬੱਚਾ, ਉਹ ਚ ਮੈਂ ਬੋਲਦੀ ਤੀ, ਤੂੰ ਜਮਾ ਉਹ ਨਾ ਕਰ, ਤੂੰ ਅੱਗੇ ਨੂੰ ਵਧ।
ਹਰੇ ਰਾਮ। ਸਤ ਵਚਨ।
ਚੱਲ ਬੱਚਾ।
ਸਤ ਵਚਨ। ਸਤ ਵਚਨ।
ਹਰੇ ਰਾਮ। ਹਰੇ ਰਾਮ।
ਮਹਾਰਾਜ ਜੀ ਤੁਸੀਂ ਮੈਨੂੰ ਆਹ ਗੱਲਾਂ ਬਾਰੇ ਚਾਨਣਾ ਪਾਓ ਮਹਾਰਾਜ, ਤੁਸੀਂ ਤਾਂ ਹੋਰੇ ਹੋਰੇ ਭੰਬਲ ਪੁੱਸੇ ਪਾਈ ਜਾਂਦੇ ਹੋ ਜੀ।
ਬੱਚਾ, ਜਿਉਂ-ਜਿਉਂ ਤੂੰ ਅੱਗੇ ਨੂੰ ਵਧੇਗਾ, ਤੈਨੂੰ ਮੈਂ ਬਾਰੇ ਗਿਆਨ ਹੁੰਦਾ ਜਾਊਗਾ।
ਮਹਾਰਾਜ ਜੀ ਹਾਲ ਤਾਂ ਮੈਂ ਦੇਖੀ ਕੁਛ ਨਹੀਂ ਹੈਗਾ, ਤੁਸੀਂ ਦੱਸੋ ਜੀ।
ਹਾਂ, ਇਹਦਾ ਪਤਾ ਕੀ ਹੁੰਦਾ ਮਤਲਬ, ਜਿਵੇਂ ਦੇਖ ਸ਼ੇਰ ਨੂੰ ਸਵਾ ਸ਼ੇਰ।
ਸਤ ਵਚਨ।
ਹਾਂ, ਉਹ ਬੰਦੇ 'ਚ ਮੈਂ ਬੋਲਦੀ ਤੀ, ਆਪਾਂ ਉਹਨੂੰ ਉਹਦੇ ਨਾਲ ਲੜਦੇ ਉਹਦੇ ਵਰਗੇ ਹੋ ਜਾਂਦੇ, ਆਪਾਂ ਉਹ ਤੋਂ ਦੂਰ ਹੋ ਗਏ, ਉਹ 'ਚ ਮੈਂ ਬੋਲੀ ਜਾਂਦੀ ਹੈ।
ਸਤ
ਉਹ ਸ਼ੇਰ ਹੈ, ਉਹਨੂੰ ਸਵਾ ਸ਼ੇਰ ਟੱਕਰੂਗਾ। ਤੂੰ ਆਪਦਾ ਅੱਗੇ ਨੂੰ ਵੱਧ, ਤੈਨੂੰ ਮੈਂ ਦਾ ਗਿਆਨ ਹੋਊਗਾ।
ਮਹਾਰਾਜ ਮੈਂ ਹੁੰਦੀ ਕੀ ਹੈ ਮੈਨੂੰ ਦੱਸੋ ਤਾਂ ਸੀ, ਮੈਨੂੰ ਪਤਾ ਲੱਗੇ, ਮੈਂ ਵੀ ਜਾਣਾ ਇਹਦੇ ਬਾਰੇ ਫਿਰ।
ਬੱਚਾ, ਤੈਨੂੰ ਕਹਿ ਜਿਉਂ-ਜਿਉਂ ਅੱਗੇ ਵੱਧਦਾ ਜਾਵੇਂਗਾ, ਤੈਨੂੰ ਮੈਂ ਦਾ ਗਿਆਨ ਹੁੰਦਾ ਜਾਊਗਾ।
ਸਤ ਵਚਨ।
ਹਾਂ, ਕੁਛ ਹੱਦ ਤੱਕ ਤੈਨੂੰ ਦੇਖਿਆ ਵੀ ਮੈਂ ਕੀ ਕਰਾਂਦੀ ਹੈ, ਕਿੰਨਾ ਧੱਕਾ ਕਰਕੇ ਲੰਘਿਆ ਮੁੰਡਾ।
ਬਾਬਾ ਜੀ ਮੈਂ ਤਾਂ ਹਾਲ ਤਾਂ ਕੋਈ ਮੈਂ ਚਮਕੀ ਨਹੀਂ ਮਹਾਰਾਜ ਜੀ ਚ।
ਕੋਈ ਨਾ ਬੱਚਾ, ਅੱਗੇ ਦੇਖੂਗੀ। ਚੱਲ ਲੇ ਪਾ ਬੋਲ।
ਸਤ ਵਚਨ। ਹਰੇ ਰਾਮ।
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 ਵੇ ਰੁੜ ਜਾਣਿਆ, ਅੰਨਾ ਹੋਇਆ ਉਹਨਾਂ ਦਿਖਦਾ ਨਹੀਂ ਤੈਨੂੰ?
ਮੈਨੂੰ ਤਾਂ ਦਿਖਦਾ ਨਹੀਂ, ਤੈਨੂੰ ਤਾਂ ਦਿਖਦਾ, ਤੂੰ ਦੇਖ ਲੈ।
ਨਾ ਮੈਂ ਤਾਂ ਆਪਣੀ ਸਾਈਡ ਤੁਰੀ ਆਉਂਦੀ ਸੀ, ਤੂੰ ਆਪਦੀਆਂ ਅੱਖਾਂ ਦੇ ਬਟਨ ਬਣਾਈ ਫਿਰਦਾ। ਇੰਨੀ ਖੁੱਲੀ ਗਲੀ ਪਈ ਆ, ਉਧਰ ਨੂੰ ਹੋ ਕੇ ਤੁਰ ਪਾ।
ਤੈਂ ਕਿਹੜਾ ਗਲੀ ਮੁੱਲ ਲੈ ਰੱਖੀ ਐ? ਸਰਕਾਰੀ ਐ, ਜਿੱਥੇ ਮਰਜ਼ੀ ਤੁਰਾਂ। ਤਾਂ ਤੈਂ ਕੀ ਲੈਣਾ?
ਰੁੜ ਜਾਣਿਆ, ਮੈਨੂੰ ਐ ਦੱਸ, ਜੇ ਆ ਗਲੀ ਸਰਕਾਰੀ ਆ ਤਾਂ ਬੰਦੇ ਤਾਂ ਨਹੀਂ ਸਰਕਾਰੀ ਵੀ ਜਿਹਦੇ ਵਿੱਚ ਤੇਰਾ ਦਿਲ ਕਰੂਗਾ ਤੂੰ ਮੋਢਾ ਮਾਰ ਜਾਏਗਾ?
ਹਰੇ ਰਾਮ।
ਹਰੀ ਓਮ।
ਹਰੇ ਰਾਮ।
ਹਰੀ ਓਮ। ਦੇਖ ਬੱਚਾ, ਮੈਂ ਦੇ ਕਾਰੇ ਉਰੇ ਖੜ ਕੇ ਦੇਖ ਧਿਆਨ ਨਾਲ, ਆਓ ਦੇਖ ਕੀ ਹੋ ਰਿਹਾ।
ਸਤ ਹਰੀ ਓਮ।
ਨਾਲੇ ਤੈਨੂੰ ਪਤਾ ਮੈਂ ਕਿਹਦੀ ਕੁੜੀ ਆ?
ਕਿਹਦੀ ਕੁੜੀ ਐ?
ਜੱਜ ਦੀ ਕੁੜੀ ਆ, ਜੱਜ ਦੀ।
ਜੇ ਜੱਜ ਦੀ ਜੇ ਪੁਲਿਸ ਵਾਲੇ ਦੀਆਂ, ਮੈਂ ਡਰਦਾ ਕਿਸ ਤੋਂ? ਮੈਂ ਪਤਾ ਕਿੰਨਾ ਦਾ ਮੁੰਡਾ?
ਕਿਹਦਾ?
ਆਪਦੇ ਬਾਪ ਦਾ।
ਬੇ ਬਾਪ ਦੇ ਹੀ ਹੁੰਦੇ ਨੇ ਸਾਰੇ। ਨਾਲੇ ਜੇ ਅਸਲੀ ਬਾਪ ਦਾ ਬੀਜ ਆ ਨਾ, ਇੱਥੇ ਬੈਠਾ ਰਹੀਂ, ਹਿੱਲੀ ਨਾ ਇੱਥੋਂ।
ਉਹ ਇੱਥੇ ਹੀ ਖੜਿਆ, ਬੁਲਾ ਕਿਹਨੂੰ ਬੁਲਾਣੀ ਐ?
ਮੈਂ ਆਈ 5 ਮਿੰਟ।
ਬੁਲਾ ਲੈ, ਕਿਹੜੇ ਪੁਲਿਸ ਵਾਲੇ ਜੱਜ ਨੂੰ ਬੁਲਾਣੀ ਐ?
5 ਮਿੰਟ 'ਚ ਆਈ, 5 ਮਿੰਟ 'ਚ ਆਪਦੇ ਘਰ ਵਾਲੇ ਨੂੰ ਲੈ ਕੇ ਆਉਣੀ ਆ।
10 ਮਿੰਟ ਬੈਠਿਆ ਉਰੇ, 10 ਮਿੰਟ ਡਿੱਕੂ ਆ ਬੈਠਿਆ ਉਰੇ।
ਬੇ ਇੱਥੇ ਬਹਿ ਜੀ, ਹਿੱਲੀ ਨਾ। ਤੈਨੂੰ ਦੱਸਤਾ ਮੈਂ ਇੱਕ ਵਾਰੀ।
ਵਗ ਜਾ, ਵਗ ਜਾ। ਮੇਲਦੀ ਆਉਂਦੀ ਤੀ, ਆਪੇ ਵੱਜੇ ਵਿੱਚ, ਹੁਣ ਕਹਿੰਦੀ ਮੈਂ ਬੁਲਾ ਕੇ ਲਿਆਣੀ ਆ। ਹਾਂ, ਆ ਬੈਠਿਆ।
ਉਹ ਬੈਠਾ ਦੇਖ ਲੋ।
ਆ ਜਾ, ਆ ਜਾ, ਕਿਰਾ ਚੱਕ ਲਾ ਪੈਰ।
ਇੰਨਾ ਬੋਲਦਾ ਸੀ, ਮੈਨੂੰ ਕਹਿੰਦਾ ਮੈਂ ਕਿਹੜਾ ਕਿਸੇ ਤੋਂ ਡਰਦਾ, ਵੀ ਜੇ ਤੂੰ ਜੱਜ ਦੀ ਕੁੜੀ ਹੋਵੇਂਗੀ, ਕਹਿੰਦਾ ਆਪਦੇ ਘਰੇ ਹੋਵੇਂਗੀ।
ਗੱਲ ਸੁਣ ਓਏ, ਕਿਵੇਂ ਬੋਲਦਾ ਸੀ ਤੂੰ?
ਦੇਖ ਕੇ ਜਿਹੜੇ ਲੈ ਕੇ ਆਈ ਐ। ਹਾਂ, ਮੂੰਹ ਨਾਲ ਬੋਲਦਾ ਸੀ, ਹੋਰ ਕਿਵੇਂ ਬੋਲਦਾ ਸੀ?
ਕਿਵੇਂ ਬੋਲਦਾ ਸੀ ਤੂੰ? ਤੈਂ ਮੋਢਾ ਕਿਵੇਂ ਮਾਰਿਆ?
ਐ ਮਾਰਿਆ।
ਓਏ ਮੇਰੀ ਗੱਲ ਸੁਣ ਲੈ, ਸਾਰੀ ਬੀਹੀ ਪਈ ਆ, ਸਾਈਡ ਤੋਂ ਹੋ ਕੇ ਨਹੀਂ ਟੱਪ ਸਕਦਾ ਤੂੰ?
ਦੇਖ ਲਓ, ਹੁਣ ਵੀ ਨਹੀਂ ਹਟਦਾ।
ਇਹਨੂੰ ਕਹਦੇ ਸੱਟ ਤੇ ਟੱਪ ਜੇ।
ਲੈ ਹੁਣ ਦੇਖੀ ਭਗਤਾ, ਉਹਦੇ ਨਾਲ ਕੀ ਬਣਦੀ ਹੈ।
ਇਹਨੂੰ ਤਾਂ ਮੈਂ ਕਰੂੰਗਾ ਸਿੱਧਾ, ਨੂੰ ਮੈਂ ਛੜਾਇਆ ਕਰੂੰ ਤੀਵੀਂ ਇਹਨੂੰ, ਮੈਂ ਉਂਤਨੇ ਛੜੀ ਸਾਲੇ ਨੂੰ।
ਹੈਂ, ਆ ਦੇਖ।
ਕੀ ਬੋਲਦਾ ਤੂੰ? ਤੇਰੀ ਹਿੰਮਤ ਕਿਵੇਂ ਹੋਈ?
ਹਾਂ, ਤੂੰ ਦੱਸ, ਦੱਸ, ਬੋਲ।
ਮਾਰ ਕੇ
ਹਾਂ, ਬੋਲ।
ਤੇਰੀ ਹਿੰਮਤ ਕਿਵੇਂ ਹੋਈ?
ਕਿਵੇਂ
ਆਲਾ ਜਨਾਨੀਆਂ ਨਾਲ ਲੈਂਦੇ ਪੰਗੇ, ਅੱਧਾ ਤੱਕ ਮਰ
ਫੜੋ ਇਹਨੂੰ ਸਮਾਰ ਕੇ।
ਏ ਬਾਤਾ ਓਏ, ਏ ਬਾਤਾ।
ਮੈਂ ਮੈਨੂੰ ਕਹਿੰਦਾ ਮਾਰ ਇਹਨੂੰ ਸਮਾਰ ਕੇ, ਛੱਡੀ ਨਾ। ਲੱਤ ਸੁੱਟ ਦੇ ਨਹੀਂ, ਮੇਰੇ ਲੱਤ ਮੋਢਾ ਮਾਰਿਆ।
ਬਚ ਗਏ ਮਾਲਕਾ। ਉਹਦਾ ਬਾਬੀ ਦੇ ਜਿਹੜੇ ਚੁੱਪ ਕਰਕੇ ਬਗਾਨੇ ਪੁੱਤ ਕਾਹਨੂੰ ਛੱਡਦੇ ਨੇ।
ਭਗਤਾ, ਪਿੱਛੇ ਨਾ ਲੁਕ, ਇੱਧਰ ਆ। ਤੈਨੂੰ ਕਿਹਾ ਨਹੀਂ ਸੀ ਇਹ ਨੇ ਮੈਂ ਦੇ ਕਾਰੇ।
ਮਹਾਰਾਜ ਜੀ, ਮੈਂ ਤੇ ਲੜਾਈ, ਇਹਨਾਂ ਦਾ ਕੋਈ ਤਾਲਮੇਲ ਹੈ ਹੀ ਨਹੀਂ ਜੀ। ਇਹ ਤਾਂ ਪਿੰਡਾਂ ਦੇ ਵਿੱਚ ਲੜਾਈਆਂ ਹੁੰਦੀਆਂ ਨੇ ਮਹਾਰਾਜ, ਘਰਾਂ ਦੇ ਵਿੱਚ ਹੁੰਦੀਆਂ ਨੇ ਜੀ।
ਇੰਨਾ ਕੁਛ ਦੇਖ ਕੇ ਨਹੀਂ ਸਮਝਿਆ ਬੱਚਾ ਤੂੰ?
ਨਹੀਂ ਮਹਾਰਾਜ ਜੀ, ਨਹੀਂ।
ਚੱਲ ਕੋਈ ਨਾ, ਅੱਗੇ ਵਧ, ਆ ਜਾ, ਸਮਝਾਉਂਗਾ ਤੈਨੂੰ, ਆ ਜਾ।
ਸੱਤ ਵਚਨ ਮਹਾਰਾਜ।
ਓਏ ਹਾਏ ਹਾਏ, ਲੈ ਵੀ ਚਤਰਿਆ, ਨਹਾ ਕੇ ਤਾਂ ਨਜ਼ਾਰਾ ਹੀ ਆ ਗਿਆ। ਉਹ 10 ਕਿਲੋ ਮੈਲ ਚੜੀ ਪਈ ਸੀਗੀ।
ਨਾ ਨਾ ਕਿਆ ਬੈਠ ਕੇ ਪ੍ਰਾਹੁਣਾ ਬਣ ਕੇ, ਕੀ ਗੱਲ ਨੰਦਾਂ ਤੇ ਬੈਠੇਗਾ?
ਹਾਏ ਓਏ ਰੱਬਾ, ਜੇ ਤਾਂ ਨਹਾ ਲਾਂ ਤਾਂ ਕਹਿੰਦੀ ਆ ਨਹਾ ਕੇ ਬਹਿ ਗਿਆ, ਜੇ ਨਹੀਂ ਨਹਾਉਂਦਾ ਤਾਂ ਤਾਂ ਕਹਿੰਦੀ ਆ ਨਹਾਉਂਦਾ ਨਹੀਂ, ਕਹਿੰਦੇ ਨਹੀਂ ਮੁਸ਼ਕ ਮਾਰਦੇ ਤੇਰੇ ਚੋਂ। ਐਂ ਤਾਂ ਦੱਸ ਦੇ ਮੈਂ ਕਰਾਂ ਕੀ?
ਕੋਈ ਕੰਮਕਾਰ ਵੀ ਕਰ ਲਿਆ ਕਰ। ਆ ਡੰਗਰਾਂ ਦੇਖ ਲੈ, ਟੋਕਰਾ ਭਰ ਕੇ ਉੱਥੀ ਧਰਤਾ ਤੂੜੀ ਦਾ। ਕੀ ਗੱਲ ਜੇ ਖੁੱਲੀ ਚ ਪਾਉਣ ਦਾ ਤੇਰੇ ਮਾਤਾ ਨਿਕਲਦੀ ਤੀ?
ਉਹ ਤੇਰੀਆਂ ਕੁਛ ਲੱਗਦੀਆਂ ਢੇਰ ਲਾ ਦਿੰਦੇ ਨੇ ਜਿਆਦੇ ਨਾਲ। ਮੈਂ ਦੱਸ ਕੀ ਕਰਾਂ, ਤਾਂ ਹੀ ਤਾਂ ਮੈਂ ਭਰ ਕੇ ਰੱਖਿਆ, ਤੂੰ ਤਾਂ ਹੱਥ ਲਾਉਂਦੀ ਨਹੀਂ।
ਬੇਲੇ ਨੇ ਮੈਂ ਤਾਂ ਤਪਾਰਖੀਆਂ, ਡੱਕਾ ਨਹੀਂ ਤੋੜਦਾ ਕੰਮ ਦਾ। ਚਿਲਕ ਭੂੰਡਾ ਦੇਖ ਕਿਵੇਂ ਚਿਲਕ ਕੇ ਬੈਠ ਗਿਆ।
ਨਾ ਹੁਣ ਕੰਮ ਕੌਣ ਕਰਦਾ ਐ ਤਾਂ ਦੱਸ ਦੇ।
ਸਾਰਾ ਮੈਂ ਕਰਦੀ ਆ, ਤੂੰ ਕੀ ਕਰਦਾਗਾ?
ਨੀ ਟਿਕ ਜਾ, ਕਿਉਂ ਗਵਾਂਢੀਆਂ ਨੂੰ ਰੌਲਾ ਸੁਣਾਇਆ? ਮਾੜੀ ਮੋਟੀ ਰਹਿ ਜਾਣ ਦੇ, ਮੇਰੀ ਇੱਜ਼ਤ ਜੇ ਰਹਿ ਜੂਗੀ।
ਅੱਛਾ, ਅੱਜ ਤੈਨੂੰ ਗਵਾਂਢੀਆਂ ਤੋਂ ਡਰ ਲੱਗਦਾ? ਗਵਾਂਢੀਆਂ ਨੂੰ ਨਹੀਂ ਪਤਾ ਹੈਗਾ ਵੀ ਸਾਰਾ ਦਿਨ ਕੰਮ ਕਰਦੀ ਐ ਤਾਂ ਆਪ ਬੇਲਾ ਬੈਠਾ ਰਹਿੰਦਾ ਮੌਜ ਨਾਲ ਕੋਲੇ ਕੱਚੀ ਜਾਂਦਾ।
ਇਹ ਮੇਰੀ ਮਾਂ ਹੌਲੀ ਬੋਲ ਲੈ, ਮੇਰੀ ਮਾਂ ਹੌਲੀ ਬੋਲ ਲੈ।
ਬੋਲੀ ਹੋਈਆਂ ਹੌਲੀ।
ਹਾਏ ਓਏ ਰੱਬਾ, ਤੂੰ 4 ਦਿਨ ਪਿੰਡੇ ਲਾਇਆ, ਕਿਉਂ ਤਪਾਨੀਆਂ ਮੈਨੂੰ?
ਉਰੇ ਰਹੂੰਗੀ ਉਰੇ, ਤੇਰੀ ਹਿੱਕ ਤੇ ਮੂੰਗਾ ਉਰੀ ਦਲੂੰਗੀ, ਕਿਧਰੇ ਨਹੀਂ ਜਾਂਦੀ ਮੈਂ।
ਇਹ ਤਾਂ ਐ ਲੱਗਦਾ ਓਏ ਰੱਬਾ ਮੈਨੂੰ ਇਹ ਜਾਣਾ ਪਊਗਾ, ਇਹ ਨਹੀਂ ਕਿਸੇ ਪਾਸੇ ਜਾਂਦੀ। ਇਹ ਕਾਹਨੂੰ ਜਾਂਦੀਆਂ ਨੇ?
ਅੱਛਾ ਵੇ, ਮੈਂ ਤਾਂ ਕੱਢ ਕੇ ਨਹੀਂ ਨਿਕਲਦੀ ਹੈਗੀ, ਤੂੰ ਮੈਨੂੰ ਕੱਢਣ ਦੀ ਗੱਲ ਕਰਦਾਗਾ। ਗੱਲਾਂ ਕਿਹੜੀਆਂ ਕਰਦਾ ਤੂੰ?
ਵਿਚੋਲਿਆ ਤੇਰਾ ਬਹਿ ਜੇ ਬੇੜਾ, ਉਹ ਤੇਰਾ ਕਿੱਥੇ ਪੱਲੇ ਪਾਤੀ ਮੇਰੇ ਓਏ। ਬਹੁਤ ਪਾਉਂਦੀ ਆ ਜਨਾਨੀ, ਦੱਸ ਮੈਂ ਕੀ ਕਰਾਂ?
ਖੂਚ ਮਾਰ ਸਾਲ।
ਮਾਰਨੀ ਓ ਪਊ ਜਿਹੜੇ ਤੇਰੇ ਢੰਗ ਹੋ ਰਹੇ ਨੇਗੇ। ਨਾਲੇ ਤਾਂ ਮੈਂ ਕੰਮ ਕਰਦਾ, ਨਾਲੇ ਫੇਰ ਨਹੀਂ ਜਾਣ ਦਿੰਦੀ ਤੂੰ ਮੈਨੂੰ।
ਕੋਈ ਕੰਮ ਨਹੀਂ ਕਰਦਾ, ਕੋਈ ਕੰਮ ਕਰ ਲੈ, ਖੜਾ ਹੋ ਜਾ ਹੁਣ, ਠੀਕ ਆ? ਆਏ ਨਾ ਪੈ ਹੁਣ, ਇਹ ਤਾਂ ਪੈ ਨਾ ਜਾਈ, ਮੰਜਾ ਹਟਾ ਦੂੰਗੀ, ਦੇਖ ਲੈ। ਪ੍ਰਾਹੁਣਾ ਬਣ ਕੇ ਕੀ ਗੱਲ ਨੰਦਾ ਤੇ ਬੈਠੇਗਾ?
ਹਰੇ ਰਾਮ ਹਰੇ ਰਾਮ ਹਰੇ ਰਾਮ
ਓਏ ਰੱਬਾ, ਜੇ ਤਾਂ ਨਹਾ ਲਾਂ ਤਾਂ ਕਹਿੰਦੀ ਨਹਾ ਕੇ ਬਹਿ
ਲੈ ਬਾਬਾ, ਜਿਹੜੇ ਹਿਸਾਬ ਨਾਲ
ਹਰੇ ਰਾਮ
ਗਿਆ, ਜੇ ਨਹੀਂ ਨਹਾਉਂਦਾ ਤਾਂ ਕਹਿੰਦੀ
ਬਾਜ ਆ ਰਹੀ ਹੈ ਕਿ ਨਾ, ਇਹਨੂੰ
ਹਰੇ ਰਾਮ
ਨਹਾਉਂਦਾ ਨਹੀਂ ਗਾ, ਇੰਨੀ ਮੁਸ਼ਕ ਮਾਰਦੀ ਤੇਰੇ ਤਾਂ ਦੱਸ ਦੇ ਮੈਂ ਕਰਾਂ ਕੀ?
100% ਇੱਥੇ ਮੈਂ ਦਾ ਗਿਆਨ ਤਾਂ ਹੋਏ ਜਾਊ। ਲੈ ਚੱਲ। ਹਰੇ ਰਾਮ ਹਰੇ ਰਾਮ।
ਹਰੇ ਰਾਮ ਹਰੇ ਰਾਮ।
ਬੱਚਾ ਇੱਕ ਗੱਲ ਕਹਿੰਦਾ ਸੀ, ਦੇਖ ਮੈਂ ਦਾ ਗਿਆਨ ਤਾਂ ਤੈਨੂੰ ਮੈਂ ਕਿਰਾਏ ਦੇਊਂਗਾ।
ਜੀ ਮਹਾਰਾਜ ਜੀ। ਜੀ ਮਹਾਰਾਜ, ਸੱਤ ਵਚਨ,
ਹਾਂ, ਇੱਥੋਂ ਲੱਸੀ ਦੀ ਗਜਾ ਪਵਾ ਲਿਆ।
ਸੱਤ ਵਚਨ
ਹਾਂ, 100% ਨਾਲੇ ਤੈਨੂੰ ਮੈਂ ਦਾ ਗਿਆਨ ਹੋ ਜਾਊਗਾ।
ਮਹਾਰਾਜ ਜੀ। ਮੇਰੇ ਗੱਲ ਸਮਝ ਨਹੀਂ ਲੱਗੀ।
ਬੱਚਾ ਤੂੰ ਹਾਂ
ਲੱਸੀ ਤੇ ਮੈਂ ਮਹਾਰਾਜ ਜੀ ਦਾ ਕੋਈ ਤਾਲਮੇਲ ਤਾਂ ਲੱਗਦਾ ਨਹੀਂ ਮੈਨੂੰ, ਮੇਰੇ ਦਿਮਾਗ 'ਚ ਗੱਲ ਆਈ ਨਹੀਂ ਮਹਾਰਾਜ ਜੀ।
ਚੱਲ ਕੋਈ ਨਾ ਬੱਚਾ, ਸਾਰਾ ਕੁਝ ਤੇਰੇ ਦਿਮਾਗ 'ਚ ਆਊਗਾ, ਤੂੰ ਲੱਸੀ ਪਵਾ ਲਿਆ।
ਸੱਤ ਵਚਨ ਮਾਰੇ ਗਜਾ ਮੈਂ ਲਿਆਉਣਾ ਜੀ ਜੋ ਸੱਤ ਵਚਨ ਮਹਾਰਾਜ।
ਹਾਂ ਹਾਂ, ਲਿਆ ਲਿਆ।
ਹਰੇ ਰਾਮ ਹਰੇ ਰਾਮ
ਹਾਂ,
ਉਹ ਲੈ ਚਤਰਿਆ, ਇਹਦੇ ਨਾਲ ਕੀ ਮੱਥਾ ਮਾਰਾਂਗੇ? ਕੁਆਂਟਲ ਪੱਕੇ ਦੀ ਪਈ ਐ, ਮੇਰੇ 'ਚ 30 ਕਿਲੋ ਵਜਨ ਐ, ਚੱਕ ਕੇ ਗੋਡਿਆਂ ਥੱਲੇ ਧਰ ਲੂਗੀ। ਦੱਸ 15-20 ਸਾਲ ਹੋ ਗਏ ਇਹਦੇ ਨਾਲ ਕੱਟਦੇ ਨੂੰ। ਚਲੋ ਅੱਧੀ ਲੰਘ ਗਈ, ਅੱਧੀ ਰਹਿ ਗਈ, ਟਾਈਮ ਤਾਂ ਹੁਣ ਪਾਸ ਕਰਨਾ ਹੀ ਪਊਗਾ। ਆਏ ਹਾਏ ਓਏ ਰੱਬਾ, ਇਹ ਨਹੀਂ ਜਾਣ ਦਿੰਦੀ ਤੀਵੀਂ ਕਿਸੇ ਲੋਟਾ। ਆਏ ਆਏ।
ਹਰੇ ਰਾਮ ਮਹਾਰਾਜ, ਹਰੇ ਰਾਮ ਹਰੇ ਰਾਮ। ਬਾਬਾ ਜੀ, ਬਾਬਾ ਜੀ, ਬਾਬਾ ਜੀ ਭੱਜ ਗਿਆ। ਆਏ ਆਏ ਆਏ।
ਹਰੇ ਰਾਮ ਹਰੇ ਰਾਮ।
ਮਹਾਰਾਜ ਬਾਬਾ ਜੀ
ਮਹਾਰਾਜ ਭਾਈ ਜਿਉਂਦੇ ਵਸਦੇ ਰਹੋ ਬੱਚਾ।
ਇੱਥੇ ਕਿਵੇਂ ਬੈਠੇ ਹੋ ਜੀ?
ਬੱਚਾ ਉਰੇ ਮੈਂ ਚੇਲੇ ਨੂੰ ਮੈਂ ਦਾ ਗਿਆਨ ਕਰਾਉਣ ਵਾਸਤੇ ਬੈਠਿਆ।
ਮੈਂ ਤਾਂ ਕਿਹਾ ਨਾ ਉਹ ਕਿਵੇਂ ਜੀ?
ਬਸ ਕੋਈ ਨਾ, ਜ਼ਿੰਦਗੀ 'ਚ ਕਦੇ ਤੈਨੂੰ ਵੀ ਪਤਾ ਲੱਗ ਜੂ।
ਠੀਕ ਹੈ ਬਾਬਾ ਜੀ।
ਹਾਂ, ਜਿਉਂਦੇ ਵਸਦੇ ਰਹੋ ਭਾਈ। ਹਰੇ ਰਾਮ ਹਰੇ ਰਾਮ ਹਰੇ ਰਾਮ ਹਰੇ ਰਾਮ।
ਮਹਾਰਾਜ ਬਾਬਾ ਜੀ,
ਹਾਂ, ਕਿਉਂ ਭਾਈ, ਲੈ ਲੱਸੀ?
ਆਏ ਬਾਬਾ ਜੀ, ਹਾਏ ਬਾਬਾ ਜੀ ਦੁਖਦਾ ਹੈ।
ਆ ਗਿੱਲਾ ਜਿਹਾ ਕਿਵੇਂ ਹੋ ਰਿਹਾ ਭਾਈ?
ਬਾਬਾ ਜੀ ਲੱਸੀ ਲਿਆ ਦੇ, ਕੁੱਤਾ ਮਗਰ ਪੈ ਗਿਆ ਜੀ ਮੇਰੇ ਤਾਂ, ਹਾਏ ਸਾਰੀ ਡੁੱਲ ਗਈ ਜੀ।
ਚੱਲ ਕੋਈ ਨਾ ਬੱਚਾ, ਅੱਗੇ ਪਵਾ ਲਾਂਗੇ। ਆ ਜਾ, ਤੈਨੂੰ ਮੈਂ ਦਾ ਗਿਆਨ ਕਰਾ ਲੈਣਾ, ਅੱਗੇ ਲੈ ਚੱਲਦਾ।
ਨਾ ਬਾਬਾ ਜੀ, ਮੈਂ ਨਹੀਂ ਜਾਂਦਾ ਅੱਗੇ ਜੀ, ਮੈਂ ਨਹੀਂ ਜਾਣਾ।
ਕੀ ਹੋ ਗਿਆ ਬੱਚਾ? ਖੜਾ ਹੋ, ਆ ਜਾ, ਤੈਨੂੰ ਮੈਂ ਦਾ ਗਿਆਨ ਕਰਾ ਲਿਆ।
ਮੈਂ ਤਾਂ ਡੇਰੇ ਲੈ ਕੇ ਜਾ ਬਾਬਾ ਜੀ, ਡੇਰੇ ਜੀ, ਮੈਂ ਨਹੀਂ ਜਾਂਦਾ ਅੱਗੇ।
ਆ ਜਾ ਬੱਚਾ, ਤੈਨੂੰ ਮੈਂ ਦਾ ਗਿਆਨ ਕਰਾ ਲਿਆ, ਖੜਾ ਹੋ ਜਾ।
ਬਾਬਾ ਡੇਰੇ ਚਲੋ ਡੇਰੇ, ਮੈਂ ਨਹੀਂ ਜਾਂਦਾ ਅੱਗੇ ਜੀ, ਮੈਂ ਨਹੀਂ ਜਾਂਦਾ ਹੈਗਾ ਜੀ।
ਅੱਛਾ, ਚੱਲ ਚੱਲ ਕੋਈ ਨਾ ਬੱਚਾ, ਖੜਾ ਹੋ, ਚੱਲ ਡੇਰੇ ਲੈ ਕੇ ਚੱਲਦਾ ਫਿਰ।
ਡੇਰੇ ਆ ਜਾ ਡੇਰੇ।
ਆ ਜਾ, ਹਾਂ ਡੇਰੇ ਲੈ ਕੇ ਚੱਲਦਾ, ਖੜਾ ਹੋ, ਆ ਜਾ, ਚੱਲ ਚੱਲ।
ਬਾਬਾ ਜੀ ਡੇਰਾ ਇੱਧਰ ਹੈ ਜੀ।
ਹਾਂ ਆ ਜਾ ਆ ਜਾ ਆ ਜਾ, ਕੋਈ ਨਾ, ਆ ਜਾ ਡੇਰੇ।
ਆਏ ਆਏ
ਹਰੇ ਰਾਮ ਹਰੇ ਰਾਮ ਹਰੇ ਰਾਮ ਹਰੇ ਰਾਮ ਹਰੇ ਰਾਮ ਹਰੇ ਰਾਮ।
ਆਏ ਬਾਬਾ
ਬੱਚਾ ਅਗਲੇ ਪਿੰਡ 'ਚ ਚੱਲੀਏ, ਹੋਰ ਗਿਆਨ ਕਰਾ ਦਿੰਦਾ ਤੈਨੂੰ ਮੈਂ ਇਹਦਾ।
ਮਹਾਰਾਜ ਜੀ ਆ ਬਹਾਨੇ ਹੱਥ ਜੀ, ਕੱਲੀ ਮੈਂ ਦਾ ਗਿਆਨ ਕੀ, ਮੈਨੂੰ ਤਾਂ ਸਾਰੇ ਘਰ ਦਾ ਗਿਆਨ ਹੋ ਗਿਆ ਜੀ। ਮੈਂ ਤਾਂ ਸਿੱਖ ਗਿਆ ਸਾਰਾ ਕੁਝ ਜੀ। ਹੁਣ ਤੁਹਾਡੇ ਬਚਨਾਂ ਤੇ ਅਮਲ ਕਰੂੰਗਾ ਜੀ, ਸੇਵਾ ਕਰੂੰਗਾ, ਤੁਹਾਡੀ ਸੇਵਾ ਕਰੂੰ ਤੇ ਭਗਤੀ ਕਰੂੰਗਾ ਜੀ, ਨਾਮ ਜਪੂੰਗਾ ਮਹਾਰਾਜ ਜੀ।
ਉਹ ਕਿਵੇਂ ਹੋ ਗਿਆ ਤੈਨੂੰ ਗਿਆਨ?
ਮਹਾਰਾਜ ਜੀ ਜਦੋਂ ਮੈਂ ਗਜਾ ਲੈਣ ਗਿਆ ਲੱਸੀ ਬਾਰੇ ਜੀ। ਹਰੇ ਰਾਮ ਭਾਈ,
ਹੋਏ ਓਏ ਹੋ ਹੋ, ਇੱਧਰ ਤਾਂ ਸੁੱਖ ਸ਼ਾਂਤੀ ਹੈ। ਮੇਰਾ ਤਾਂ ਦਿਲ ਇਸੇ ਨੇ ਪਤਲਾ ਕਰ ਰੱਖਿਆ। ਉਹ ਕੌਣ ਹੈ ਭਾਈ? ਆ ਜਾ ਲੰਘਿਆ।
ਹਰੇ ਰਾਮ ਮਹਾਰਾਜ, ਹਰੇ ਰਾਮ ਹਰੇ ਰਾਮ ਹਰੇ ਰਾਮ ਹਰੇ ਰਾਮ ਹਰੇ ਰਾਮ ਹਰੇ ਰਾਮ ਹਰੇ ਰਾਮ। ਬੱਚਾ ਮਹਾਰਾਜ ਲਿਆਓ ਬੱਚਾ ਲੱਸੀ ਦੀ ਗਜਾ ਪਾਓ।
ਮਹਾਰਾਜ ਬਾਬਾ ਜੀ। ਹੈਂ ਬਾਬਾ ਜੀ ਲੱਸੀ? ਅੱਜ ਤੱਕ ਤਾਂ ਮੇਰੀ ਹਿੰਮਤ ਨਹੀਂ ਹੋਈ, ਮੈਨੂੰ 20-22 ਸਾਲ ਹੋ ਗਏ ਵਿਆਹੇ ਨੂੰ, ਵੀ ਮੈਂ ਤੋਲੇ 'ਚ ਲੱਸੀ ਪਾ ਕੇ ਪੀ ਲਿਆ। ਬਾਬਾ ਜੀ ਅੱਗੇ ਮਹਾਰਾਣੀ ਦੀ ਪਵਾ ਲਓ ਬਾਬਾ ਜੀ।
ਸੱਤ ਵਚਨ। ਹਰੇ ਰਾਮ
ਲੈ ਤੂੰ ਵੀ ਬੰਦੇ ਡੰਗਰ ਆ, ਤੇਰੇ ਕਣੀ ਵੀ ਆਜੂ। ਲੈ ਬਾਬੇ ਨੂੰ ਤਾਂ ਪਈ ਖੜੀ ਆ ਮੈਨੂੰ ਲੱਗਦਾ ਲੱਸੀ।
ਹਰੇ ਰਾਮ, ਲਿਆਓ ਭਾਈ ਗਜਾ ਪਾਓ ਲੱਸੀ ਦੀ। ਹਰੇ ਰਾਮ
ਲਿਓ ਨੀ ਬਾਬਾ ਜੀ ਲੱਸੀ ਮੈਂ।
ਲਿਆਓ ਭਾਈ। ਹਰੇ ਰਾਮ ਹਰੇ ਰਾਮ ਹਰੇ ਰਾਮ
ਆ ਲਓ ਬਾਬਾ ਜੀ ਲੱਸੀ।
ਹਰੇ ਰਾਮ, ਪਾਓ ਭਾਈ ਲੱਸੀ, ਪਾਓ ਗਜਾ। ਹਰੇ ਰਾਮ
ਹਾਏ ਬਾਬਾ ਤਾਂ ਅੱਖ ਖਤਮ ਮਾਰੀ ਆ ਮੇਰੇ ਕਣੀ।
ਹਰੇ ਰਾਮ। ਨਾ ਭਾਈ ਮੈਂ ਕਦੋਂ ਮਾਰੀ ਅੱਖ? ਹਰੇ ਰਾਮ ਹਰੇ ਰਾਮ ਹਰੇ ਰਾਮ।
ਬਾਬਾ ਗੱਲ ਸੁਣ ਲੈ ਕੰਨ ਖੋਲ ਕੇ ਮੇਰੀ, 20-22 ਸਾਲ ਹੋ ਗਏ ਮੈਨੂੰ ਉਰੇ ਆਈ ਨੂੰ, ਅੱਜ ਤੱਕ ਤਾਂ ਮੇਰੇ ਘਰ ਦੀ ਹਿੰਮਤ ਨਹੀਂ ਹੋਈ ਹੈਗੀ ਮੇਰੇ ਕਣੀ ਅੱਖ ਮਾਰ ਜੂਗਾ। ਤੂੰ ਕਿਹੜੇ ਖੇਤ ਦੀ ਮੂਲੀ ਆ? ਸੁਣਦੇ ਜੀ ਆਇਆ ਮਾੜਾ ਜਿਹਾ ਭੱਜ ਕੇ ਉਰੇ ਆਈ, ਮਾੜਾ ਜਿਹਾ ਚਾਕੀ ਕੀ ਜਾਣਾ, ਭੱਜ ਕੇ ਆ ਜਾ।
ਮੈਂ ਨਹੀਂ ਆਉਂਦਾ।
ਆਉਣਾ ਕਿ ਨਾ ਕਿ ਮੈਂ ਆਵਾਂ ਇੱਥੇ ਹੀ? ਮੈਨੂੰ ਲੈ ਕੇ ਵੀ ਆਉਣਾ।
ਆਉਂਦਾ ਫੇਰ।
ਆਇਆ ਆਇਆ ਆਇਆ। ਮੈਨੂੰ ਲੱਗਦਾ ਬਾਬੇ ਨੇ ਨਾ ਪਕਾਈ ਮਾਰਤੀ ਹੋਵੇ ਜਿਹੜੀ ਲੱਸੀ ਵਾਲੀ ਗੱਲ ਕਹੀ ਸੀਗੀ। ਮੈਂ ਵੀ ਹਰੇਕ ਕੋਲ ਆਪਦਾ ਦੁੱਖ ਦੱਸਣ ਲੱਗ ਜਾਣਾ।
ਹਰੇ ਰਾਮ,
ਆ ਜਾ ਹੁਣ, ਕਿੱਥੇ ਰਹਿ ਗਿਆ ਤੀ?
ਹਾਂ, ਕੀ ਹੈ?
ਇੱਧਰ ਹੋ ਕੇ ਗੱਲ ਕਰ ਮੇਰੇ ਕਣੀ।
ਹਰੇ ਰਾਮ।
ਮੈਨੂੰ ਐਂ ਦੱਸ ਪਹਿਲਾਂ, 20-22 ਸਾਲ ਹੋ ਗਏ ਆਈ ਨੂੰ ਮੈਨੂੰ ਤੇਰੇ, ਤੈਂ ਕਦੇ ਮੇਰੇ ਕਣੀ ਅੱਖ ਮਾਰੀ?
ਨਾ, ਕਦੇ ਵੀ ਨਹੀਂ। ਮੇਰੀ ਤਾਂ ਅੱਜ ਤੱਕ ਅੱਖ ਚੱਕਣ ਦੀ ਹਿੰਮਤ ਨਹੀਂ ਪਈ, ਮਾਰਨ ਦੀ ਤਾਂ ਦੂਰ ਦੀ ਗੱਲ ਹੈ।
ਲੈ ਹੋਰ ਸੁਣਾ, ਆ ਬੂਬ ਨਾ ਮੇਰੇ ਕਣੀ ਅੱਖ ਮਾਰਦਾਗਾ।
ਹੈ ਓਏ ਬੂਬਨਿਆ, ਅੱਖਾਂ ਮਾਰਦਾ ਹੈ?
ਨਾ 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 ਭਗਤਾ, ਮੈਂ ਕਦੇ ਉਹੀ ਨਹੀਂ ਅੱਖ ਮਾਰੀ ਹੈਗੀ।
ਉਹ ਬੂਬਨਿਆ, ਤੂੰ ਤਾਂ ਮੇਰੇ ਕਣੀ ਵੀ ਅੱਖਾਂ ਮਾਰੀ ਜਾਨਾ, ਇਹਦੇ ਕਣੀ ਤਾਂ ਮਾਰਨੀ ਓ ਮਾਰਨੀ ਐ।
ਨਾ ਦੇਖਦਾ ਕੀ ਆਗਾ, ਜੇ ਮਾੜੀ ਮੋਟੀ ਅਣਖ ਸਰਮਾ ਡੇਗ ਲੈ ਤਾਂ ਇਹਨੂੰ ਕੰਜਰ ਨੂੰ।
ਮੈਥੋਂ ਕੱਲੇ ਤੋਂ ਕਿੱਥੇ ਲੋਟ ਆਊਗਾ, ਕਿ ਬਲਾ ਖਵਾਈ ਹੋਈ ਐ ਤੂੰ ਆਖਾਂ।
ਨਾ ਨਾ ਭਗਤਾ, ਓਏ ਓਏ ਓਏ, ਨਾ ਓਏ, ਆਏ ਆਏ ਆਏ
ਹੋਰ ਨਹੀਂ ਕਿਸੇ ਕਣੀ ਅੱਖ ਮਾਰੇਗਾ ਕਦੇ?
ਆਏ ਆਏ ਆਏ, ਮੁੜ ਕੇ ਨਹੀਂ ਹੁੰਦਾ।
ਮਾਰੇਗਾ ਅੱਖ, ਫੇਰ ਮਾਰੇਗਾ ਅੱਖ, ਫੇਰ
ਆਏ
ਹਾਏ ਓਏ,
ਮਾਰੇਗਾ ਅੱਖ, ਫੇਰ ਨਹੀਂ ਅੱਖ ਮਾਰੇਗਾ, ਫੇਰ ਨਹੀਂ
ਬਾਬਾ ਜੀ, ਬਾਬਾ ਜੀ,
ਅੱਜ ਪਹਿਲੀ ਵਾਰ ਮੌਕਾ ਮਿਲਿਆ ਹੱਥ ਖੋਲਣ ਦਾ।
ਅੱਖ ਮਾਰੇਗਾ,
ਬਾਬਾ ਜੀ, ਬਾਬਾ ਜੀ ਬਚਾ ਲੈ ਬਾਬਾ ਜੀ, ਬਾਬਾ ਜੀ ਬਚਾ ਲੈ
ਫੇਰ ਨਹੀਂ ਮਾਰੇਗਾ, ਫੇਰ ਨਹੀਂ ਮਾਰੇਗਾ। ਸਮਾਰ ਕੇ ਲਾ, ਸਮਾਰ ਕੇ, ਸਮਾਰ ਕੇ ਲਾ ਕੰਜਰ, ਸਮਾਰ ਕੇ ਲਾ ਕੰਜਰ ਦੇ।
ਬਾਬਾ ਜੀ,
ਬਾਬਾ ਜੀ
ਬਾਬਾ ਜੀ, ਬਾਬਾ ਬਾਬਾ ਜੀ,
ਹਾਏ ਹਾਏ, ਜਾਨ ਆ ਗਈ।
ਬਾਬਾ ਜੀ, ਬਾਬਾ ਜੀ।
ਓਏ ਆ ਵੀ ਜਾ ਸਾਲਾ ਤੇਰੀ ਸਵਾਦ ਆ ਕੇ ਕੁੱਟਣ ਦਾ ਅੱਜ ਤਾਂ।
ਨਾ ਜਦੋਂ ਉਹ ਗੇਟ ਅੱਗੇ ਆਉਂਦਾ ਤੀਗਾ, ਭੂੰਗਾ ਟਰਾਲੀ ਵਾਂਗੂ ਲੀਪਰ ਡੀਪਰ ਮਾਰਦਾ, ਡੀਪਰ ਕਹਿੰਦੇ ਕਿ ਲੀਪਰ ਕਹਿੰਦੇ ਨੇ, ਉਦੋਂ ਤੂੰ ਰੋਕਿਆ ਨਹੀਂ ਸਕਿਆ ਉਹਨੂੰ?
ਇਹ ਚ ਮੇਰੀ ਕੀ ਗਲਤੀ ਹੈ? ਮੈਨੂੰ ਕੀ ਪਤਾ ਜੀ ਪਖੰਡੀ ਬਾਬਾ ਇਹ।
ਨਾ ਜਦ ਤੇਰੀ ਗਲਤੀ ਨਹੀਂ ਹੈਗੀ ਫਿਰ ਕੰਮਣ ਕਾਹਤੋਂ ਲੱਗ ਰਿਹਾ ਖੜਿਆ? ਬੂ ਬੂ, ਮੈਂ ਮਰ ਜਾ, ਮੁੱਤਿਆ ਕਾਹਤੋਂ ਆਂਦਾ?
ਹੈ
ਲੈ ਕਿਵੇਂ ਮਾਰਦਾ ਬਾਂਦਰ ਵਾਂਗੂ ਟੂਸੀਆਂ।
ਨਹੀਂ, ਮੈਂ ਕਾਹਨੂੰ ਮੁੱਤਿਆ, ਮੈਨੂੰ ਲੱਗਦਾ ਬਾਬੇ ਦਾ ਮੂੰਹ ਤੇ ਨਿਕਲ ਗਿਆ।
ਹੋਰ ਬਾਬੇ ਦਾ ਨਿਕਲ ਗਿਆ।
ਹਾਂ,
ਨੀ ਮੈਂ ਮਰ ਜਾ। ਚੱਲ ਐਂ ਕਰ, ਕੰਮ ਕਰ ਲਓ, ਖੜਿਆ ਕੀ ਕਰ ਦਾਂਗਾ ਹੁਣ?
ਲੈ ਚੈੱਕ ਕਰ ਲੈ ਰੇ, ਕਿਤੇ ਤੇਰੀ ਮੂੰਹ ਤੋਂ ਹੋਵੇ। ਲੈ, ਮੇਰਾ ਤਾਂ ਨਹੀਂ ਮੂੰਹ ਤੇ ਨਿਕਲਿਆ, ਸ਼ੁਕਰ ਹੈ ਵੀ ਇਹ ਤਾਂ ਬਾਬੇ ਦਾ ਮੂੰਹ ਹੈ, ਨਾਲੇ ਇਹਦੇ ਹੁੰਦੇ ਤਾਂ ਮੇਰਾ ਉਹੀ ਮੂੰਹ ਤੇ ਚੜ ਜਾਂਦਾ, ਮੇਰਾ ਕੀ ਨਿਕਲਣਾ।
ਲੋ ਭੈਣ ਤੇ ਭਰਾਵੋ, ਜਿਹੜੀ ਹੁਣੇ ਹੁਣੇ ਵੀਡੀਓ ਤੁਸੀਂ ਦੇਖ ਕੇ ਹਟਿਓ, ਉਹ 'ਚ ਮੈਂ ਦਾ ਗਿਆਨ ਦਿੱਤਾ ਹੈ ਵੀ ਮੈਂ ਬਹੁਤ ਬੁਰੀ ਬਿਮਾਰੀ ਹੈ, ਇਹ ਤੋਂ ਬਚੋ ਤੇ ਇਹ ਤੋਂ ਦੂਰ ਰਹੋ ਤੇ ਮੈਂ ਇਹਨੂੰ ਆਪਦੇ ਆਪ 'ਚ ਆਣ ਨਾ ਦਿਓ। ਤੇ ਦੱਸੋ ਬਈ,
ਬਾਕੀ ਹੀਲਾ ਤੁਹਾਨੂੰ ਪਤਾ ਹੀ ਹੈ।
ਆਹ ਦੇਖੋ ਮੈਂ ਦਾ ਹੀਲਾ।
ਵੱਧ ਤੋਂ ਵੱਧ ਵੀਡੀਓ ਨੂੰ ਬਾਈ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਹਨਾ ਕਿਵੇਂ ਦੀ ਆਪਣੀ ਵੀਡੀਓ ਬਣਦੀ ਹੈ।
ਏ
ਜੇ ਕੋਈ ਕਮੀ ਹੁੰਦੀ ਹੈ ਉਹ ਵੀ ਦੱਸਿਆ ਕਰੋ, ਆਪਾਂ ਪੂਰੀ ਕਰਾਂਗੇ। ਤੇ ਇਸ ਦੇ ਨਾਲ ਹੀ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਣੇ ਫੇਸਬੁੱਕ ਪੇਜ ਦਾ ਲਿੰਕ, ਆਪਣੇ ਇੰਸਟਾ ਦਾ ਅਕਾਊਂਟ ਹੈ ਜਿਹੜਾ ਲਿੰਕ ਦੇ ਰੱਖਿਆ, ਲਾਈਕ ਕਰੋ, ਫੋਲੋ ਕਰੋ ਜਾ ਕੇ।
ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਬਾਈ।
ਹਾਂਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ।